ਕਹਿੰਦਾ ਮਾਂ ਫਲਾਣੇ ਦੇ ਸੋਹਣੀ ਬਹੂ ਆ ਗਈ, ਸੋਹਣੀ ਨੂੰ ਅੱਗ ਲਾਵੇਂਗਾ, ਰੋਟੀ ਤਾਂ ਲਾ ਕੇ ਨਹੀਂ ਦਿੰਦੀ ਟਾਈਮ ਤੇ। ਬਹੂ ਤਾਂ ਉਹੀ ਚੰਗੀ ਆ ਜਿਹੜੀ ਗੋਹਾ ਕੂੜਾ ਕਰਦੀ ਹੋਵੇ, ਆਪਣਾ ਕੰਮ ਕਰਦੀ ਹੋਵੇ। ਬਾਈ ਕੱਦ ਨਾ ਦੇਖ, ਜਾਤ ਦੀ ਹੈ ਬੱਕਰੀ। ਕੱਦ ਨੂੰ ਕੀ ਆਪਾਂ ਝੁੱਲੇ ਲੱਦਣੇ ਨੇ ਕੋੜਨੇ। ਉਹ ਆਪਦੀ ਮਾਂ ਕਨੀ ਦੇਖੀ ਜਾਂਦਾ, ਮਾਂ ਪੁੱਤ ਕਨੀ ਦੇਖੀ ਜਾਂਦੀ ਆ, ਉਹ ਗੱਲਾਂ ਕਰਦੇ ਉਸਦਾ।
ਚੱਲ ਮੈਂ ਤਾਂ ਕਹਿੰਦੀ ਨੀ ਬਾਈ ਕਰਾ ਦੇ ਸੌਦਾ ਜਿਵੇਂ ਹੁੰਦਾ ਨਿਬੇੜ ਦੇ ਗੱਲ।
ਫੜਕ ਦੇ ਕੇ ਕਹੋ ਕਿਉਂ ਮੁੰਡਾ ਖੁਸ਼ ਹੈ? ਤੇਰੇ ਦਾਣੇ ਕੱਢ ਕੇ ਪੈਸੇ ਦੇ ਦੀ। ਆਖੜਾ ਮੁੰਡਾ ਮੈਂ
ਬਸ ਨਾ ਨਾ ਕੋਈ ਨਹੀਂ।
ਜਿਵੇਂ ਚਰਨੇ ਦੇ ਦਿੱਤੇ ਤੇ ਜਦ ਪੈਸੇ ਮੈਂ ਲਿਆ ਕੇ ਦਿੱਤੇ ਨੇ ਉਦੋਂ ਚਰਨੇ ਦੇ ਪੈਸੇ ਉਹਦੀ ਵਿਚਾਰੇ ਨੇ ਜਾਣ ਸਾਰੇ ਨੇ ਫੜਾਤੇ।
ਲੈ ਲਾ ਭਰਾਵਾ।
ਨਹੀਂ ਨਹੀਂ ਬਸ ਫਿਰ ਕੋਈ ਨਹੀਂ, ਜਦੋਂ ਤੂੰ ਹੈਗਾ ਕੋਈ ਚੱਕਰ ਨਹੀਂ, ਤੂੰ ਦੇਖ।
ਗਰੀਬਣੀ ਇਹ ਜਮਾ,
ਬਸ ਫਿਰ ਤੂੰ ਦੱਸ ਦੇ।
ਇਹਦਾ ਪਿਓ ਤਾਂ ਇੰਨਾ ਹੈ ਨਹੀਂ ਜਿੰਨੇ ਕੁ ਮੈਂ ਤੈਨੂੰ ਕਿਹਾ ਉਨੇ ਕੁ ਦੇ ਪਿਓ ਤਾਂ।
ਨਹੀਂ ਉਹਨੇ ਤਾਂ ਬਾਹਲੇ ਆ, ਤੂੰ ਐ ਦੇਖ ਲੈ ਘੱਟ ਤੋਂ ਘੱਟ ਦਸ ਗਿਆਰਾਂ ਹਜ਼ਾਰ ਰੁਪਏ ਦੇ ਬੱਚੇ ਹੀ ਆ।
ਓਏ ਅੱਜ ਕਿਹੜਾ ਲੈਂਦਾ, ਹਜੇ ਪੜ੍ਹਨਗੇ ਮਹੀਨੇ ਨੂੰ।
ਲੈ ਇਹ ਤਾਂ ਵਿਕਦੇ ਆ, ਇਹ ਤਾਂ ਅਸੀਂ ਬੱਕਰੀ ਦੇ ਮਾਰੇ ਨਹੀਂ ਵੇਚਦੇ।
ਓਏ ਬਾਈ ਗੱਲ ਸੁਣ, ਹਜੇ ਨਹੀਂ ਹੁੰਦੇ, ਹਜੇ ਇਹ ਦੋ ਮਹੀਨਿਆਂ ਤੋਂ ਬਾਅਦ ਵੇਖਣਗੇ।
ਕਿਆ
ਦੇਖ ਲੈ ਬਾਈ ਆ ਕੇ ਇੱਧਰ ਬੱਕਰੀ ਦੇਖੋ, ਰੰਗ ਕਾਲਾ ਤਾਂ ਮਿਲਦਾ ਵੀ ਨਹੀਂ ਪੜੂਆ,
ਚਿੱਟੀਆਂ ਅੱਖਾਂ ਦੇ ਬੱਚੇ, ਚਿੱਟੀਆਂ ਦੀ ਬੱਕਰੀ ਆ।
ਰੰਗ ਕਾਲਾ ਤਾਂ ਮਿਲਦਾ ਨਹੀਂ। ਨਕੌੜਾ ਦੇਖ ਬੱਕਰੀ, ਚੌਕਣੀ ਦੇਖ ਤਰੇਉਤੀ ਦਾ, ਕਿੱਥੇ ਆ ਸ਼ੇਰਾ ਰੰਗ, ਕਿੱਥੇ ਕਾਲਾ ਹੈ। ਕੀ ਕਹਿੰਦੇ?
ਖੁੱਲ ਕੇ ਬੋਲ,
ਲੈ
ਖੁੱਲ ਕੇ ਬੋਲ, ਸੰਗ ਨਾ।
ਪਸੰਦ ਨਹੀਂ ਬੱਕਰੀ, ਸਿੱਧਾ ਜਵਾਬ ਦੇ ਦੇ, ਕਾਹਨੂੰ ਔਖਾ ਹੋਈ।
ਹਾਂ,
ਨਹੀਂ ਲੈ ਲਾ ਕੋਈ ਨੀ।
ਓਏ ਬੱਚੇ ਦੇਖ ਲਾ,
ਖੁੱਲ ਕੇ ਦਿਲ ਨੂੰ ਕਰ ਠਿਕਾਣੇ।
ਲੈ ਲਾ ਬੱਚੇ ਵੀ ਫਿਰ ਤੂੰ ਦੋ ਭਾਲਦਾ ਹੈਗਾ।
ਬੱਚੇ ਤਾਂ ਦੇਖ ਲਾ।
ਬੱਚੇ ਦੋ ਭਾਲਦਾ, ਦੋ ਦੋ ਨਾਲੇ ਪਲੇਥਣੀਆਂ ਨਾਲੇ ਚੋਪੜੀਆਂ।
ਬੱਚੇ ਵੀ ਪਲੇ ਵੇ ਕੋਈ ਨਿੱਕੇ ਨਿੱਕੇ ਬੱਚੇ ਨੇ,
ਠੀਕ ਆ ਬਾਈ ਕੋਈ ਨੀ ਕਰਾ ਦੇ ਸੌਦਾ।
ਹਾਂ ਓਏ ਤਾਂ ਦੋ ਦੋ ਭਾਲਦਾ ਨਾਲੇ ਚੋਪੜੀਆਂ ਮੱਖਣੀ ਦਾ ਪੇੜਾ ਧਰ ਕੇ ਉੱਤੇ ਉਹ ਗੱਲਾਂ ਕਰਦਾ।
ਬੱਚੇ ਵੀ ਦੇ। ਹਾਂ ਦੋਨੋਂ ਕੋਈ ਭਾਲ। ਹਾਂ
ਹਜੇ ਬਾਈ ਕਬੀਲਦਾਰੀ ਨਹੀਂ ਗੱਲ ਪਈ ਤੇਰੇ, ਆਪਦਾ ਘਰ ਦੇਖੀ ਨਾ ਹੁੰਦਾ। ਕਿਉਂ ਜੀ? ਸਿੱਧੀਆਂ ਗੱਲਾਂ ਨੇ ਮਿਲਵੇ। ਤੈਂ ਕਿਹੜਾ ਦੇਣੇ ਨੇ, ਦੇਣੇ ਤੇਰੀ ਮਾਂ ਨੇ ਨੇ ਪੈਸੇ, ਕਿੱਥੋਂ ਦੇਊਗੀ ਗਰੀਬਣੀ? ਤੂੰ ਆਪਦਾ ਘਰ ਦੇਖ। ਕਹਿੰਦਾ ਮਾਂ ਫਲਾਣੇ ਦੇ ਸੋਹਣੀ ਬਹੂ ਆ ਗਈ, ਸੋਹਣੀ ਨੂੰ ਅੱਗ ਲਾਵੇਂਗਾ, ਰੋਟੀ ਤਾਂ ਲਾ ਕੇ ਨਹੀਂ ਦਿੰਦੀ ਟਾਈਮ ਤੇ। ਬਹੂ ਤਾਂ ਉਹੀ ਚੰਗੀ ਆ ਜਿਹੜੀ ਗੋਹਾ ਕੂੜਾ ਕਰਦੀ ਹੋਵੇ, ਆਪਣਾ ਕੰਮ ਕਰਦੀ ਹੋਵੇ,
ਹਾਂ ਗੱਲ ਸਹੀ ਆ,
ਟਾਈਮ ਤੇ ਰੋਟੀ ਨਾ ਢਿੱਡ ਭਰਦੇ।
ਆਏ ਗਏ ਨੂੰ ਚਾਹ ਪਾਣੀ ਦਿੰਦੀ ਹੋਵੇ। ਜਿਹੜੀ ਲਾ ਕੇ ਸੁਰਖੀ ਪਾਊਡਰ ਬੈਠੀ ਰਹੇ ਉਹਦਾ ਕੀ ਬਹੂ ਪਣਾ ਓਏ? ਸਿੱਧੀਆਂ ਗੱਲਾਂ ਨੇ ਮਿਲੇ ਤਾਂ।
ਗੱਲ ਸਹੀ ਆ।
ਇਹ ਕੰਮ ਦੀ ਤਾਂ ਹੈਗੀ ਬੱਕਰੀ, ਚੰਗੀ ਤਾਂ ਹੈਗੀ।
ਦੋ ਲੀਟਰ ਦਾ ਦੁੱਧ ਵੀ ਦਿਓ, ਮਗਰ ਬੱਚੇ ਵੀ ਪਲੇ ਵੇ ਆ।
ਕਰੋ ਸੌਦਾ।
ਉਹ ਚੱਲ ਦੇ ਦੇ ਗਰੀਬ ਬੰਦੇ ਨੂੰ।
ਪਰ ਲੈ ਜਾ।
ਮੈਂ ਜਿਹੜਾ ਤੈਨੂੰ ਮੁੱਲ ਕਹਤਾ ਇਮਾਨਦਾਰੀ ਹੈ, ਉਹ ਤਾਂ ਪੰਦਰਾਂ ਸੋਲਾਂ ਦੀ ਉਹ ਕਹਿੰਦੀ, ਜਨਾਨੀਆਂ ਦੀ ਜਾਤ ਨੂੰ ਪਤਾ ਨਹੀਂ ਹੁੰਦਾ ਖਰੀਦਣ ਦਾ ਨਾ ਵੇਚਣ ਦਾ।
ਨਹੀਂ ਚੱਲ ਉਹ ਤਾਂ ਗੱਲ ਸਹੀ ਆ।
ਬਾਈ ਬਣ ਕੇ ਦਵਾ ਦੇ ਇੰਨੇ ਦੀ, ਮਾਂ ਕੋੜ ਨੇ ਇੰਨੇ ਦੀ ਬੱਕਰੀ ਨਹੀਂ ਮਿਲਦੀ। ਮੈਂ ਤੇਰੇ ਪਿੱਛੇ ਮੱਥਾ ਮਾਰ ਲੂੰਗਾ। ਮੈਂ ਉਹਦੇ ਬਿਨਾਂ ਪਿੱਛੇ ਕਹਤਾ ਤੈਨੂੰ ਅਠਾਰਾਂ ਹਜ਼ਾਰ ਰੁਪਇਆ ਮਿਲ ਜੂ।
ਨਹੀਂ ਅਠਾਰਾਂ ਨਹੀਂ।
ਓਏ ਹੈ ਵੀ ਛੋਟੀ ਜੀ, ਬੱਚੇ ਹੀ ਚੰਗੇ ਨੇ ਥੱਲੇ।
ਅੱਛਾ ਬੱਚੇ ਵੀ ਮਗਰ ਬਰਾਬਰ ਦੇ ਆ।
ਉਹ ਐਡੀ ਕਿਤੇ ਜਿਹੜੀ ਇਹ ਲੈਂਦਾ ਸੀ, ਉਹ ਪੰਜਾਹ ਦੀਆਂ ਅਗਲੇ ਦੀਆਂ ਵਿਕ ਗਈਆਂ ਭਾਈ। ਉਹਨਾਂ ਥੱਲੇ ਬੱਚਾ ਵੀ ਕੇ ਕੇ ਤੀ।
ਬੱਚਾ ਤਾਂ ਇਹਦੇ ਮਗਰ ਵੀ ਇੱਕ ਇਹਦੇ ਮਗਰ ਆ ਪੱਠ ਹੀ ਲੈ ਲਾ।
ਇਹ ਕਾ ਰੁਪਈਏ ਦੀ ਹੈ?
ਤੀਹ ਹਜ਼ਾਰ ਇਹਦਾ, ਤੀਹ ਇਹਦਾ ਹੈਗਾ, ਤੂੰ ਦੇ ਜਿਹੜੀ ਮਰਜ਼ੀ ਲੈ।
ਤੂੰ ਤਾਂ ਮੇਰਾ ਸਾਰੀ ਮੰਡੀ ਚੋਂ ਮਹਿੰਗਾ, ਕਦੇ ਛੇੜਦਾ ਤੈਨੂੰ, ਵੀਹ ਵਾਰੀ ਦੇਖਿਆ ਤੂੰ।
ਨਹੀਂ ਮਹਿੰਗਾ ਉਹ ਆ ਆ ਬੈਠੀ ਹੈ ਵੀਹ ਦੀ ਲੈ ਜਾ, ਆ ਬੈਠੀ ਹੈ ਵੀਹ ਦੀ ਲੈ ਜਾ।
ਉਹ ਛੱਡ ਪਰਾਂ, ਬੱਕਰੀਆਂ ਜੰਮਣੋਂ ਹਟ ਗਈਆਂ ਤੇ ਤਾਂ ਬੱਕਰੀਆਂ ਜਮਾਉਣੋਂ ਹਟਾਤੀਆਂ।
ਬੱਕਰੀ ਲੱਭੇ ਬੱਕਰੀਆਂ ਵੇਚ
ਓਏ ਗੱਲ ਸੁਣ, ਮੇਰਾ ਪੂਰਾ ਠੱਗੀਆਂ ਵੀ ਨਾ ਆਪਾਂ ਮਾਰੀਏ, ਕਿਸੇ ਗਰੀਬ ਦਾ ਭਲਾ ਵੀ ਕਰਿਆ ਕਰੋ।
ਠੱਗੀਆਂ ਵਾਲੀ ਨਹੀਂ। ਬਸ ਪਰ ਤੂੰ ਜਾ ਜਾ ਲੈ ਜਾ ਜਿਹੜੀ ਕੋਈ ਹੈ, ਤੂੰ ਦੇਖ ਆ।
ਮੈਂ ਤਾਂ ਕਹਿਤਾ ਬਈ ਹੁਣ ਅਗਲੇ ਦੀ ਗੁੰਜਾਇਸ਼ ਹੈ, ਕਿਉਂ ਜੀ? ਮੈਂ ਨਹੀਂ ਵੱਧ ਕਹਿ ਸਕਦਾ।
ਤੀਹ ਮੰਗਿਆ, ਹਜ਼ਾਰ ਘੱਟ ਦੇ ਦੇ ਬਸ, ਇੰਨਾ ਹੋ ਜੂ, ਹੋਰ ਦੱਸ।
ਐ ਨਹੀਂ ਹੁੰਦਾ ਹੁੰਦਾ ਨਹੀਂ ਵਿਕਦੀ,
ਫਿਰ ਹੋਰ ਹੂੰ। ਨਵੀਂ ਨਵੀਂ ਬੱਕਰੀ ਆ, ਬ- ਬੱਚੇ ਪੂਰੇ ਉਹ ਕੰਮ ਦੇ।
ਜਿਹਨੂੰ ਮਰਜ਼ੀ ਵੇਚ। ਇਹ ਤਾਂ ਲੈਂਦੇ ਨਹੀਂ ਭਰਾਵਾ ਤੇਰੀ, ਜਿਹਨੂੰ ਮਰਜ਼ੀ ਵੇਚ ਲਈ।
ਆਹੋ ਵਿਚਾਰ ਕੋਈ ਨਹੀਂ।
ਇਹਨਾਂ 'ਚ ਵਿਚਾਰਿਆਂ 'ਚ ਦਮ ਨਹੀਂ ਇੰਨਾ। ਇੱਕ ਗਰੀਬ ਅਮੀਰ ਵੀ ਦੇਖਿਆ ਜਾਂਦਾ ਹੈ।
ਹੂੰ।
ਇਹ ਜਵਾਕ ਰੀਸ ਕਰ ਲਾਂਦੇ ਨੇ।
ਐਂ ਤਾਂ ਹੁਣ ਪਹਿਲਾਂ ਘੱਟ ਵੇਚੀਆਂ ਸੀ, ਤੇਰਾਂ ਤੇਰਾਂ ਹਜ਼ਾਰ ਨੂੰ ਵੀ ਵੇਚੀਆਂ, ਜਿਹੋ ਜਿਹੀਆਂ ਬੱਕਰੀਆਂ ਉਹ ਜਿਹੇ ਭਾਅ ਦਾ।
ਮੈਂ ਤਾਂ ਤੈਨੂੰ ਤੇਰਾਂ ਨਹੀਂ ਕਿਹਾ, ਪੰਦਰਾਂ ਨਹੀਂ ਕਿਹਾ, ਤੈਨੂੰ ਅਠਾਰਾਂ ਹਜ਼ਾਰ ਰੁਪਈਆ ਇਹਨਾਂ ਤੋਂ ਮੈਂ ਦਵਾ ਦੂੰ।
ਨਹੀਂ ਕੋਈ ਨਹੀਂ, ਫਿਰ ਐਂ ਤਾਂ ਨਹੀਂ ਤੈਨੂੰ ਕਹਿੰਦੇ।
ਕਿਉਂ ਜੀ?
ਨਹੀਂ, ਅਠਾਰਾਂ ਨਹੀਂ ਚੱਲ,
ਹੋਰ ਕਿੰਨੇ ਦੀ ਹੈ?
ਜਿੰਨੇ ਦੀ ਜਾਇਜ਼ ਲੱਗਦੀ, ਹੋਰ ਦੱਸ ਮਾਲ ਮੁੱਲ।
ਸਾਢੇ ਅਠਾਰਾਂ ਦੀ ਦੇ ਦੇ ਫਿਰ।
ਨਹੀਂ ਹੋਣੀ।
ਹੁਣ ਤਾਂ ਯਾਰ ਫਿਰ ਤੇਰੀ ਮਰਜ਼ੀ ਹੈ।
ਕੱਦ ਵੀ ਜਮਾਂ ਮੱਧਮ ਜ਼ਿਆਦਾ ਬਈ, ਵੇਖ ਇੰਨੇ ਬਹੁਤ ਅਠਾਰਾਂ ਹਜ਼ਾਰ ਤਾਂ
ਨਹੀਂ ਨਹੀਂ, ਬੱਚੇ ਵੀ ਮਗਰ ਆ, ਕੋਈ ਨਹੀਂ।
ਬਾਈ ਕੱਦ ਨਾ ਦੇਖ, ਜਾਤ ਦੀ ਹੈ ਬੱਕਰੀ।
ਬਹੁਤ ਕਹਿਤਾ ਬਾਈ।
ਕੱਦ ਨੂੰ ਕੀ ਆਪਾਂ ਝੁੱਲੇ ਲੱਦਣੇ ਨੇ ਕੋੜਨੇ, ਨਸਲ ਹੈ ਇਹ।
ਉਹ ਚੀਜ਼ ਨਹੀਂ ਲੱਗਦਾ।
ਹਾਂ, ਕੱਦ ਨਾ ਦੇਖ।
ਮੇਮਣੀ ਦਾ ਦੇਖ ਲੈ ਕਿੰਨੀ ਚੰਗੀ ਆ ਮਗਰ।
ਇੱਕ ਮੇਮਣਾ ਵੇਚ ਕੇ ਗਰਜ ਮਾਰ ਲੇਗੀ, ਮੇਮਣੀ ਪਾਲ ਲੇਗੀ, ਪੱਠ ਬਣ ਜੂਗੀ ਬਰੋਬਰ, ਕੱਤੇ ਆਉਂਦੇ ਨੂੰ ਤਿਆਰ ਹੋ ਜੂਗੀ ਬੱਕਰੀ, ਕੱਤੇ ਤੱਕ ਪੂਰੀ ਤਕੜੀ ਬਣ ਜੂ, ਚੁੰਗ ਚੁੰਗ ਕੇ ਦੁੱਧ।
ਮਗਰ ਛੇ ਮਹੀਨਿਆਂ ਨੂੰ ਬੱਕਰੀ ਫੇਰ ਬਣ ਜੂ।
ਉਹ ਆਪਦੀ ਮਾਂ ਕਨੀ ਦੇਖੀ ਜਾਂਦਾ, ਮਾਂ ਪੁੱਤ ਕਨੀ ਦੇਖੀ ਜਾਂਦੀ ਆ, ਉਹ ਗੱਲਾਂ ਕਰਦੇ ਉਸਦਾ।
ਚੱਲ ਮੈਂ ਤਾਂ ਕਹਿੰਦੀ ਆ ਬਾਈ ਕਰਾ ਦੇ ਸੌਦਾ ਜਿਵੇਂ ਹੁੰਦਾ ਨਿਬੇੜ ਦੇ ਗੱਲ।
ਫੜਕ ਦੇ ਕੇ ਕਹੋ, ਕਿਉਂ ਮੁੰਡਾ ਖੁਸ਼ ਹੈ? ਹੈਂ ਖੁਸ਼ ਨਹੀਂ ਅੰਦਰਲੇ ਤੈਨੂੰ ਦੱਸ ਬਾਈ, ਕਦੋਂ ਗਾਹਾਂ ਜਾ ਕੇ ਕਹੇ ਮੇਰੇ ਤਾਂ ਪਸੰਦ ਨਹੀਂ, ਫਿਰ ਤੈਨੂੰ ਵਿਚਾਰੀ ਦੁਬਾਰੇ ਕਿੱਥੋਂ ਲੈ ਕੇ ਦੇਊਗੀ?
ਖੁਸ਼ੀਆਂ।
ਨਾ ਬੱਕਰੀ ਵਾਲਾ ਬੱਕਰੀ ਮੋੜੇ। ਕਿਉਂ ਜੀ?
ਹੂੰ
ਇਹ ਗੁੱਡਾ ਗੁੱਡੀ ਵਾਲਾ ਖੇਡਦਾ ਨਾ ਕਰ,
ਹਾਂ, ਗੱਲ ਸਹੀ ਆ।
ਸਿੱਧੀਆਂ ਗੱਲਾਂ ਨੇ ਆਪਣੇ ਤਾਂ।
ਤੇਰਾ ਸੌਦਾ ਦਾ ਕਰ ਸ਼ੁਰੂ ਫਿਰ ਕੱਲ ਆਪਣਾ ਰਾਜੂ।
ਉਹ ਸੌਦਾ ਤਾਂ ਇਹਨੂੰ ਮੈਂ ਅਠਾਰਾਂ ਹਜ਼ਾਰ ਲਾਤਾ ਸਾਡੇ
ਉਹ ਦੇ ਦੇ ਬਸ਼ੀਰ।
ਆ ਬੱਕਰੀ ਦਾ।
ਕਿਉਂ?
ਆ ਦੋ ਬੱਚੇ ਆ ਮਗਰ।
ਹੋਰ ਫਿਰ ਕਿੰਨੇ ਦੀ ਆ?
ਓਏ ਅੱਜ ਚਰਨੇ ਹੋਰੀ ਨਹੀਂ ਆਏ, ਬੱਕਰੀਆਂ ਨਾਲ ਰਾਮੂ ਨਾਲ ਚਰਨਾ ਮਿੰਟ ਚ ਲੈ ਕੇ ਦੇ ਦਿੰਦਾ।
ਨਹੀਂ, ਕਿੰਨੇ ਦੀ?
ਮੈਂ ਪਹਿਲਾਂ ਵੀਹ ਦਵਾਤੀਆਂ ਕੁੜੀ ਨੂੰ,
ਮਗਰ ਲੱਤੀ ਹਜ਼ਾਰ ਦੀ, ਲੱਤੀ ਦੀ।
ਉਹ ਯਾਰ ਗਰੀਬ ਬੰਦੇ ਨੂੰ ਕੱਢ ਕੇ ਦੇ
ਇਹਦੀਆਂ ਬੱਕਰੀਆਂ ਮਰ ਗਈਆਂ ਵਿਚਾਰੀ ਦੀਆਂ,
ਨਹੀਂ, ਆਪਾਂ ਵੀ ਲਈ ਆ, ਕੋਈ ਨਹੀਂ ਆਏ ਤਾਂ ਨਹੀਂ
ਦੇ। ਲਈ ਤਾਂ ਹੈਗੀ ਆ, ਪਰ
ਇਹਦੀਆਂ ਬੱਕਰੀਆਂ ਮਰ ਗਈਆਂ
ਹੁਣ
ਮੈਨੂੰ ਕੀ ਲੱਗਦਾ
ਦਵਾਈ ਵਾਲਾ ਪਾਣੀ ਪੀ ਕੇ।
ਆਪਾਂ ਥੋੜਾ ਪਾਵਾਂਗੇ।
ਵੀ ਲਈ ਆ ਤੂੰ।
ਧਾਰ ਸੁਧਾਰ ਚਰਨੇ ਹੋਰਾਂ ਤੋਂ ਮੈਂ ਮਿੰਟ ਚ ਰੁਪਈਏ ਲਿਆ ਲਿਆ ਕੇ।
ਰਾਜੂ, ਸਿਰ ਚੜ ਕੇ ਤੂੰ ਵੀ ਬੋਲ।
ਬੱਕਰੀਆਂ ਵੀ ਚੀਜ਼ਾਂ, ਉਹ ਗੱਲ ਨਹੀਂ।
ਉਹਦੇ ਕਣੀ ਵੀ ਦੇਖ ਵਿਚਾਰੀ ਕਣੀ, ਤੂੰ ਦੇਖ ਕੇ ਰੇਟ ਲਾ ਲਾ।
ਹੂੰ। ਫਿਰ ਪੱਲੇ ਥੋੜੀ ਪੈਂਦੇ ਆ।
ਹਾਂ
ਪੱਲੋਂ ਦਾ ਕਿ
ਤੇਰੇ ਵਰਗਾ ਯਾਰ ਕਿਸੇ ਤੋਂ ਹੋਰ ਕੱਢ ਲਈ।
ਇਹ ਰਾਜੂ ਉਹ ਆ ਨਾ ਫਸ ਜਾਂਦਾ ਸੌਦੇ ਚ ਨਾ ਰਾਜੂ।
ਇਹਦਾ ਇਹਦਾ ਬੱਕਰੀਆਂ ਯਾਰ ਮੈਂ ਤੈਨੂੰ ਦੱਸ ਸਾਰੀਆਂ
ਓਏ ਸਾਰੀ ਮੰਡੀ ਤੋਂ ਕਰੜਾ
ਉਹਦੇ ਪਹਿਲਾਂ ਵਾਲੇ ਗੇੜੇ ਉਹਦੇ ਆਪਾਂ ਉੱਥੇ ਦਾ ਸੌਦਾ
ਨਹੀਂ,
ਆਪਣੇ ਪਸ਼ੂ ਦਾ
ਕਰਦੇ।
ਆ ਦਵਾਈਆਂ ਹੁਣ ਪੰਜਾਹ ਹਜ਼ਾਰ ਦੀਆਂ ਮੈਂ ਤਿੰਨ ਬੱਕਰੀਆਂ।
ਐਂ ਤਾਂ ਨਹੀਂ ਹੁੰਦਾ ਵੀ ਕੋਈ ਫੋੜ ਹੋਊਗਾ ਫਿਰ।
ਗੱਲ ਸੁਣ ਬਾਈ, ਦੋ ਮੇਮਨੇ ਥੱਲੇ ਪੰਜਾਹ ਦੀਆਂ ਤਿੰਨ ਦਵਾਈਆਂ ਨੇ।
ਇਹ ਦਿੰਦਾ ਦਿੰਦਾ ਤਾਂ ਪੱਲੋਂ ਪਾ ਗਈ ਪਸ਼ੂ ਸਾਰੇ ਇਹ।
ਆ ਦੇਖ ਚੱਲ ਕੇ ਬਾਜੀਗਰਾਂ ਦੇ ਮੁੰਡੇ ਤੋਂ।
ਜਿੱਦੇ ਪੱਲੇ ਪੈਣ ਲੱਗਦੇ ਸੂਏ ਤੇ ਨਹੀਂ ਖੜਦੀਆਂ, ਲੋਕਾਂ ਨੂੰ ਮੋਟਰਾਂ ਲਾ ਕੇ ਕੁੱਤਿਆਂ ਵਾਂਗੂ ਨਹੀਂ ਭੌਂਕਦੇ ਸੀ, ਸਮਝਿਆ?
ਨਾਲੇ ਅਗਲੇ ਨੇ ਮੈਨੂੰ ਰੱਜ ਕੇ ਰੋਟੀ ਦਿੱਤੀ ਆਪਦੀ ਵੀ ਚੱਕ ਰਾਜੂ ਤੂੰ ਪੰਜ ਸੌ ਰੁਪਏ ਬੱਕਰੀ ਦੇ ਮਗਰ ਲੈ ਜਾ।
ਵੀ ਇੱਧਰ ਨੂੰ ਭੱਜ ਲੈ, ਇੱਧਰ ਨੂੰ ਭੱਜ ਲੈ, ਉਹ ਕੰਮ ਨਹੀਂ ਸਾਡੇ ਕੋਲ।
ਓ ਪੰਜਾਹ ਹਜ਼ਾਰ ਦੀਆਂ ਤਿੰਨ ਦਵਾਈਆਂ ਵੀਡੀਓ ਕੱਢ ਲੈ, ਹੁਣੇ ਦਵਾ ਕੇ ਆਇਆ।
ਹਾਂ ਆਹੋ।
ਨਾ ਇਹ ਦੋਏ ਤਰ੍ਹਾਂ ਨੇ ਮੈਨੂੰ ਤਿੰਨ ਹਜ਼ਾਰ ਖੁਸ਼ ਹੋ ਕੇ ਦਿੱਤਾ।
ਆਏ ਤਾਂ ਹੁਣ ਪੈਂਹਠ ਹਜ਼ਾਰ ਦੀਆਂ ਅਸੀਂ ਦੇਤੀਆਂ ਸੀ ਬੱਕਰੀਆਂ ਆ ਹੁਣੀ ਵੇਚੀਆਂ ਵਾਲੇ।
ਚੱਲ ਕਰ ਲੋ ਹਿਸਾਬ ਨਾਲ, ਬੱਕਰੀ ਬੱਕਰੀ ਦਾ ਅੰਤਰ ਹੁੰਦਾ।
ਬੱਕਰੀਆਂ ਤਾਂ ਦੇਖੋ, ਉਹ ਖੜੀ ਆ ਪੈਂਤੀ ਹਜ਼ਾਰ ਦੀ ਲੈ ਜਾ, ਉਹਦੇ ਮਗਰ ਇੱਕ ਬੱਚਾ ਹੈਗਾ।
ਮੈਂ ਕੀ ਕਰਨੀ ਹੈ ਪੈਂਤੀ ਦੀ, ਮੈਂ ਤਾਂ ਉਹੀ ਨਹੀਂ ਲੈਂਦਾ ਸੀ ਜੀ ਪੈਂਤੀ ਦੀ।
ਫੇਰ ਆਓ ਫਿਰ ਦੇਖੋ, ਦੇਖ ਉਹ ਬੈਠੀ ਉਹ ਪੰਤਾਲੀ ਹਜ਼ਾਰ ਦੀ, ਉਹਦੇ ਮਗਰ ਦੋ ਬੱਚੇ ਆ।
ਨਾ ਮੈਂ ਤਾਂ ਲੈਂਦਾ ਨਹੀਂ,
ਹਾਂ, ਫਿਰ ਤੂੰ ਦੇਖ ਜਿਹੜੀ ਮਰਜ਼ੀ ਲੈ ਜਾ।
ਇਹ ਆਪਾਂ ਤਾਂ ਲੈਂਦੀ ਨਹੀਂ ਐਵੇਂ ਤੇਰੇ ਨਾਲ ਕਿਉਂ ਜਰਾਹੀ ਕਰੀਏ ਨਾ, ਆਪਣੇ ਚ ਗੁੰਜਾਇਸ਼ ਆ ਭਰਾਵਾ।
ਹੂੰ।
ਬਾਹਲਾ ਮਹਿੰਗਾ ਇਹ।
ਹਾਂਜੀ ਸਤਿ ਸ੍ਰੀ ਅਕਾਲ ਜੀ ਸਰਦਾਰ ਸਾਹਿਬ। ਹੈਂ ਹਾਂ ਜੀ ਠੀਕ ਹੈ ਮਹਾਰਾਜ। ਕੀ ਲੈ ਕੇ ਆਏ? ਮੁਰਗੇ ਲੈਣੇ ਨੇ? ਮੁਰਗਿਆਂ ਤਾਂ ਮੈਨੂੰ ਲੱਗਦਾ ਪਰਾਂ ਨੂੰ ਬੈਠੇ ਹੋਣੇ।
ਉਹ ਮੋੜ ਜੇ ਤੇ ਬੈਠੇ।
ਤੈਨੂੰ ਮੁਰਗੇ ਵੀ ਦਵਾਉਣਾ, ਪਹਿਲਾਂ ਕੇਸ ਨਿਬੇੜ ਦਈਏ।
ਹਾਂ,
ਇਧਰ ਕੇਸ ਅੜਿਆ ਪਿਆ ਪਹਿਲਾਂ ਉਹਨੂੰ ਵੇੜ ਕੇ
ਗੱਲ ਸਹੀ ਆ।
ਉਹ ਦੇ ਦੇ ਓਏ, ਦੇ ਦੇ ਵਿਚਾਰੇ ਨੇ।
ਲੈ ਜਾ ਲੈ ਜਾ। ਨਹੀਂ ਜਾਇਜ਼ ਲੈ ਜਾ।
ਜੈ ਜੇ ਲਾਤੇ ਮੈਂ ਤਾਂ ਤੈਨੂੰ ਪੰਦਰਾਂ ਤੋਂ ਚੱਲ ਕੇ ਅਠਾਰਾਂ ਲਾਤਾ, ਅਠਾਰਾਂ ਤੋਂ ਸਾਢੇ ਅਠਾਰਾਂ ਲਾਤਾ।
ਮਾਰ ਦੇ ਹੋਰ ਸੱਟ ਇੱਕ ਅੱਧੀ ਰਾਜੂ, ਮਾਰ ਦੇ ਕੱਟ।
ਹੈਂ, ਤੂੰ ਹੀ ਮਾਰ ਦੇ।
ਕਿੰਨੇ ਦੀ ਹੋ ਗਈ ਯਾਰ ਬਸ਼ੀਰ? ਜਾਇਜ਼ ਗੱਲ ਕਰ,
ਬੱਕਰੀ ਯਾਰ ਆਪਣੀ ਲਈ ਵੀ ਉੱਚੀ ਹੈ, ਫਿਰ ਕੀ ਫਾਇਦਾ।
ਕਿੰਨੇ ਦੀ? ਫਿਰ ਤਾਂ ਮੱਥਾ ਮਾਰੇ ਦੀ ਨਹੀਂ ਕੋਈ ਫਾਇਦਾ।
ਚੌਵੀ ਹਜ਼ਾਰ ਦੀ ਆ ਬਈ, ਆਪਣੀ ਆਪਦੀ ਖਰੀਦਾਂ ਨਫੇ ਨਾਲ ਦੇਵਾਂਗੇ ਬੱਕਰੀ।
ਦੇਖੋ ਭਾਈ, ਹੈਗੇ ਯਾਰ ਤੁਹਾਡੇ ਚ
ਜੇ ਤਾਂ
ਨਹੀਂ ਬਾਈ।
ਫਿਰ ਰਹਿਣ ਦੋ।
ਚੱਲਦੀ ਹੈ ਤਾਂ ਲੈ ਜਾਓ, ਨਹੀਂ ਲਿਆਣੀ ਤਾਂ ਰਹਿਣ ਦਿਓ।
ਚੁੱਪ, ਤੁਸੀਂ ਕਿਉਂ ਮੱਥਾ ਮਾਰਿਆ ਫਿਰ ਜਦੋਂ ਰਾਜੂ?
ਹਾਂ, ਆਪਾਂ ਵੀ ਦੇਖ ਕੇ ਲਈ ਆ ਕੁਛ ਬੱਕਰੀ।
ਨਹੀਂ ਦੇ ਦੇਖ ਕੇ ਤਾਂ ਲਈ ਆ, ਉਹਨਾਂ ਦਾ ਵੀ ਵਿਚਾਰਿਆਂ ਦਾ ਬਜਟ ਪੁੱਛ ਵੀ ਕਿੰਨਾ ਗਾ।
ਹਾਂ, ਨਹੀਂ ਨਹੀਂ ਹਾਂ, ਉਹ ਤਾਂ ਉਹਨਾਂ ਨੂੰ ਜੇ ਜੱਚਦੀ ਹੈ ਤਾਂ ਦੇਖ ਲੈਣ।
ਮੇਰੀ ਸੁਣਦਾ ਗੱਲ, ਤੈਂ ਤਾਂ ਮੁਫਤ ਲਈ, ਤੈਂ ਲਈ ਮਹਿੰਗੀ।
ਹੂੰ।
ਪੂਰੀ ਵੀਹ ਹਜ਼ਾਰ ਦੀ ਬੱਕਰੀ ਚੱਲਦੀ ਐ, ਫੜਾ ਦੇ ਉਹਨਾਂ ਨੂੰ ਰੁਪਈਏ ਤੇਰੇ ਮੈਂ ਲਿਆ ਦੂੰ ਜਿੱਦਾਂ ਦਾ ਕੁੜੀ ਕਰਾਰ ਕਰਕੇ ਜਾਊਗੀ।
ਨਹੀਂ ਚੱਲਦੀ ਨਹੀਂ, ਨਾ ਨਾ ਨਾ, ਨਹੀਂ ਚੱਲਦੀ ਕੋਈ।
ਇਹ ਨਹੀਂ ਦਊ ਮੈਂ ਦਊ, ਫਿਰ ਹੋਰ ਕੀ ਜ਼ਿੰਮੇਵਾਰੀ ਉੱਠ ਸਕਦਾ ਮੈਂ ਤੂੰ ਉੱਤੇ?
ਬਟ ਉਹ ਤਾਂ ਬਸ਼ੀਰ ਤੇਰੀ ਮਰਜ਼ੀ ਹੈ, ਰੁਪਈਏ ਤੈਨੂੰ ਜਾਇਜ਼ ਆ।
ਨਹੀਂ ਨਹੀਂ ਬਈ, ਆਪਾਂ ਨੂੰ ਪੜਤਾ ਨਹੀਂ ਪੈਂਦਾ।
ਚਲੋ
ਦੇ ਦੇ ਵਿਚਾਰਿਆਂ ਨੂੰ ਲਿਖਿਆ ਜਾ ਕੇ।
ਨਹੀਂ ਨਹੀਂ,
ਹੈਂ
ਆ ਜਾ ਬਾਈ, ਕੋਈ ਗੱਭਣ ਵੇਖ ਲੈਂਦੇ ਰਹਿਣ ਦੇ।
ਫੇਰ ਤਾਂ ਇੱਕ ਨਾਲ ਹੋਰ ਦੇਣੀ ਪਊ ਇਹਦੇ ਅਗਲੇ ਨੂੰ ਤਾਂ।
ਭਾਈ, ਖੜ ਜਾ, ਕਾਹਨੂੰ ਭਾਈ ਦੀਆਂ
ਵੀਹ ਹਜ਼ਾਰ ਦੀ ਵੀਹ ਹਜ਼ਾਰ ਦੀ ਕਿੱਥੇ ਆ?
ਹੈਂ?
ਨਹੀਂ ਨਹੀਂ, ਆਹੋ।
ਦੀਦੀ ਦੀ ਮਹਿੰਗੀ ਹੈ, ਤੁਹਾਡੀ ਮਰਜ਼ੀ ਹੈ ਭਰਾ, ਮੈਂ ਤਾਂ ਫਿਰ ਬੱਚਿਆਂ ਕਰਕੇ ਰੁਪਈਏ ਲਾਤੇ ਤੇ ਮੈਂ ਤਾਂ ਕਿੰਨੇ ਵੀ।
ਬੱਚੇ ਪੱਠਾ ਕੇ ਬੱਕਰੇ ਦੋਨੇ?
ਮੁੰਡੇ ਦੇ ਦਿਲ ਨੂੰ ਵੀ ਲੱਗੇ ਤਾਂ ਉਹ ਕਹਿੰਦਾ ਚੱਲ ਵੀਹ ਲਾਉਣਾ ਤਾਂ ਫਿਰ ਕੋਈ ਗੱਭਣ ਲੈ ਲੈਨੇ ਆ।
ਆ ਤਾਂ ਪਾਠਾ ਉਰਲੀ ਲਾਲ ਡੱਬੀ, ਬੱਕਰਾ ਕਾ ਕਾਲਾ ਡੱਬਾ, ਬੱਚੇ ਵੀ ਦੇ ਪੂਰੇ ਚੰਗੇ ਆ, ਕੋਈ ਐ ਨਹੀਂ ਗੱਲ।
ਮਨ ਨੂੰ ਵੀ ਨਾ ਲੱਗੇ।
ਅੱਛਾ ਚਲੋ ਫਿਰ ਥੱਲੇ ਗੇੜਾ ਕੱਢੀ ਆ ਜਾਓ, ਥੱਲੇ ਗੇੜਾ ਕੱਢਦੇ ਆ ਭਾਈ, ਕੋਈ ਨਾ।
ਕੋਈ ਗੱਭਣ ਵੇਖ ਲੈਨੇ ਬਾਈ।
ਫਿਰ ਮੈਂ ਤੁਹਾਡੀ ਲਟਾਈ ਨਹੀਂ ਗਰੀਬਾਂ ਦੀ ਕਰਾਉਂਦਾ। ਨਾ ਨਾ, ਆਪਾਂ ਇਹ ਜੀ ਗਰੀਬ ਮਾਰੀ ਕਿਉਂ ਕਰਾਈ ਕਿਸੇ ਨਾਲ?
ਮੁੰਡਾ ਤਾਂ ਮੇਰਾ।